ਸੰਬੰਧਾਂ ਦੇ ਚੱਲਦੇ ਇੱਕ ਭਰਜਾਈ ਦੇ ਵੱਲੋਂ ਆਪਣੇ ਦਿਓਰ ਦਾ ਕਤਲ ਕੀਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸਦੀ ਕਿ ਇਹ ਘਟਨਾ Tarntarn ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਬੀਤੇ ਦਿਨੀ ਇੱਕ ਨੌਜਵਾਨ ਦਾ ਕਤਲ ਹੋਇਆ ਸੀ ਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ, ਉਸ ਦੇ ਭਾਬੀ ਦੇ ਵੱਲੋਂ ਬਿਆਨ ਦਰਜ ਕਰਵਾਏ ਸੀ ਕਿ ਉਸ ਦੇ ਘਰ ਦੇ ਵਿੱਚ ਕੁਝ ਅਣਪਛਾਤੇ ਬਦਮਾਸ਼ ਦਾਖਲ ਹੁੰਦੇ ਨੇ ਤੇ ਉਸ ਨੂੰ ਅਗਵਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੇਸ ਦਰਜ ਕਰਕੇ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਜਾਂਚ ਕੀਤੀ ਗਈ ਤਾਂ ਜਾਂਚ ਤੋਂ ਬਾਅਦ ਕਾਤਲ ਕੋਈ ਹੋਰ ਨਹੀਂ ਸਗੋਂ ਉਸ ਦੀ ਭਾਬੀ ਹੀ ਨਿਕਲੀ ਹੈ, ਜਿਸ ਤੇ ਦੱਸਿਆ ਜਾ ਰਿਹਾ ਹੈ ਕਿ ਆਪਣੇ ਦਿਓਰ ਦੇ ਨਾਲ ਨਾਜਾਇਜ਼ ਸੰਬੰਧ ਸੀ ਤੇ ਇਸ ਦੇ ਚੱਲਦੇ ਉਸਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਲਜ਼ਾਮ ਲੱਗ ਰਿਹਾ ਹੈ ਕਿ ਭਰਜਾਈ ਦੇ ਆਪਣੇ ਦਿਓਰ ਦੇ ਨਾਲ ਨਾਲ ਇੱਕ ਹੋਰ ਸ਼ਖਸ ਦੇ ਨਾਲ ਨਾਜਾਇਜ਼ ਸੰਬੰਧ ਸੀਗੇ ਤੇ ਉਹ ਦੂਸਰਾ ਸ਼ਖਸ ਉਸਦੇ ਦਿਓਰ ਦੇ ਨਾਲ ਸੰਬੰਧ ਬਰਦਾਸ਼ਤ ਨਹੀਂ ਸੀ ਕਰ ਰਿਹਾ, ਜਿਸ ਦੇ ਚੱਲਦੇ ਉਸ ਔਰਤ ਨੇ ਆਪਣੇ ਦਿਓਰ ਦਾ ਕਤਲ ਕਰ ਦਿੱਤਾ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਉਸ ਮਹਿਲਾ ਨੂੰ ਵੀ ਕਾਬੂ ਕਰ ਲਿਆ ਗਿਆ, ਉਸ ਦੀ ਭਰਜਾਈ ਨੂੰ ਕਾਬੂ ਕਰ ਲਿਆ ਤੇ ਉਸਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਦੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ 6 ਜਣਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ।
ਕੱਲ੍ਹ ਇੱਕ ਸਵੇਰੇ ਇਤਲਾਹ ਮਿਲੀ ਸੀ ਜੀ ਕਿ ਕਤਲ ਹੋ ਗਿਆ ਔਰ ਉਹਦੀ ਇਤਲਾਹ ਦੇ ਉੱਤੇ ਜਦੋਂ ਮੌਕੇ 'ਤੇ SHO ਤੇ DSP ਸਾਹਿਬ ਜਾਂਦੇ ਆ, ਉੱਥੇ ਮੌਕਾ ਦੇਖਦੇ ਆ, ਮੌਕੇ ਤੋਂ ਜਿਹੜਾ ਪਤਾ ਕਰਦੇ ਤਾਂ ਉੱਥੋਂ ਜਿਹੜੇ ਜਿਨ੍ਹਾਂ ਦੇ ਘਰ ਦਾ, ਜਿਹਦੇ ਦਿਓਰ ਦਾ ਸਤਨਾਮ ਦਾ ਕਤਲ ਹੋਇਆ ਸੀ, ਉਹਦੀ ਭਰਜਾਈ ਨੇ ਆਪਣੇ ਬਿਆਨ 'ਚ ਇਹ ਲਿਖਾਇਆ ਸੀ ਕਿ ਜੀ ਇਹ ਸਾਡੇ ਘਰੇ ਰਾਤੀ 12 ਕੁ ਵਜੇ ਦੇ ਕਰੀਬ 4-5 ਬੰਦੇ ਆਉਂਦੇ ਆ ਔਰ ਦਾਤਰ ਔਰ ਪਿਸਟਲ ਵਗੈਰਾ ਦੇ ਨਾਲ ਮੁਸੱਲਾ ਸੀਗੇ। ਉਹਨਾਂ ਨੇ ਆਉਂਦੇ ਹੀ ਮਾਰਕੁੱਟ ਸ਼ੁਰੂ ਕਰਤੀ ਔਰ ਇਹ ਉੱਚੀ ਉੱਚੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਸਾਡੀ ਕੁੜੀ ਨੂੰ ਤੂੰ ਟਰੱਕਾਂ 'ਤੇ ਲਈ ਫਿਰਦਾ, ਚੰਗੇ ਭਲੇ ਅਸੀਂ ਖਾਨਦਾਨੀ ਬੰਦੇ ਆ ਤਾਂ ਤੂੰ ਸਾਡੀ ਕੁੜੀ ਲਈ ਫਿਰਦਾ। ਤੇ ਉਹ ਮਾਰ ਕੇ, ਕੁੱਟਮਾਰ ਕਰਕੇ ਮਾਰ ਕੇ ਉਹਨੂੰ ਚਲੇ ਗਏ, ਉਹਨਾਂ ਤੋਂ ਲੈ ਕੇ ਉਹਨੂੰ ਘਰੋਂ ਖਿੱਚ ਕੇ ਬਾਹਰ ਲੈ ਗਏ ਤੇ ਬਾਹਰ ਜਾ ਕੇ ਮਾਰਤਾ। ਉਹਦੀ ਡੈੱਡ ਬੋਡੀ ਘਰ ਤੋਂ 200-400 ਮੀਟਰ 'ਤੇ ਮਿਲੀ। ਉਹਦੀ ਜੋ ਉਹਨੇ ਲਿਖਾਇਆ ਉਸ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਔਰ ਸਾਰਾ ਉੱਥੇ ਇਹਨਾਂ ਨੇ ਲੋਕਲ ਟੀਮ ਨੇ ਬੜੀ ਮਿਹਨਤ ਕੀਤੀ ਔਰ ਕੈਮਰੇ ਕੁਮਰੇ ਦੇਖੇ ਤਾਂ ਉਹਦੇ 'ਚ ਜਿਹੜੀ ਸ਼ੱਕ ਦੀ ਸੂਈ ਜਨਾਨੀ ਵੱਲ ਤੇ ਉਹਦੇ ਮੁੰਡੇ ਵੱਲ ਗਈ। ਜਦੋਂ ਉਹਨਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਮਨਜੀਤ ਕੌਰ ਨੇ ਸਾਰਾ ਕੁਝ ਦੱਸਤਾ ਵੀ ਇਹਦੇ ਮਨਜੀਤ ਕੌਰ ਦੇ ਜਿਹੜਾ ਕਿ ਮਰਨ ਵਾਲੇ ਨਾਲ ਤਾਲੁਕਾਤ ਸੀਗੇ ਆਪਣੇ ਦਿਓਰ ਨਾਲ ਤੇ ਇੱਕ ਹੋਰ ਬੰਦੇ ਨਾਲ ਤਾਲੁਕਾਤ ਸੀਗੇ। ਤਾਂ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਬਜੀਤ ਸਿੰਘ ਹੈਗਾ, ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ ਵੀ ਆਪਣੇ ਦਿਓਰ ਨਾਲ ਵੀ ਇਹ ਰਹਿੰਦੀ ਹੈ, ਜਦੋਂ ਕਿ ਉਹਦੇ ਵੀ ਨਜਾਇਜ਼ ਸੰਬੰਧ ਸੀ। ਤਾਂ ਇਹਨਾਂ ਨੇ ਜਿਹੜੀ ਹੈ ਇਹ ਸਾਜ਼ਿਸ਼ ਰਚ ਕੇ ਨਾਲ ਉਹਦਾ ਮੁੰਡਾ, ਨਾਲ ਮੁੰਡੇ ਦੇ ਤਿੰਨ ਚਾਰ ਦੋਸਤ ਸੀਗੇ, 4, 5, 6 ਜਣਿਆਂ ਨੇ ਇਹਨਾਂ ਨੇ ਉਹਦਾ ਕਤਲ ਕਰਤਾ ਸਤਨਾਮ ਦਾ ਔਰ ਸਟੋਰੀ ਇਹ ਬਣਾਤੀ ਵੀ ਗੁੰਮਰਾਹ ਕਰਨ ਵਾਸਤੇ ਕਿ ਇਹ ਜੀ ਕਿਤੇ ਕੁੜੀ ਦਾ ਰਿਸ਼ਤਾ ਹੋਇਆ ਸੀਗਾ ਜਾਂ ਕਿਸੇ ਕੁੜੀ ਨਾਲ ਇਨਵੋਲਵ ਸੀਗਾ, ਉਹਨਾਂ ਨੇ ਆ ਕੇ ਮਾਰਤਾ।
ਟੋਟਲ ਕਿੰਨੇ ਜਣਿਆਂ ਦੇ ਪਰਚਾ ਦਰਜ ਹੋਇਆ?
ਟੋਟਲ ਪਰਚਾ 6 ਜਣੇ।
ਕਿੰਨੇ ਕਾਬੂ ਕੀਤੇ ਗਏ?
ਹੁਣ ਤੱਕ ਤਾਂ ਜੀ ਇਹ ਮੁੰਡਾ ਤੇ ਉਹਦੀ ਮਾਂ ਦੋ ਜਣੇ।
ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਕੋਈ?
1 ਤਰੀਕ ਤੱਕ, 1 ਮਾਰਚ ਤੱਕ ਪੁਲਿਸ ਰਿਮਾਂਡ ਤੇ।
ਸਰ, ਆਹ ਜਿਹੜਾ ਮੁੰਡਾ ਹੈ ਉਹਦਾ ਮਤਲਬ ਫਾਦਰ ਹੀ ਸੀ ਜਿਹਨੂੰ ਮਾਰਿਆ?
ਨਹੀਂ, ਮੁੰਡੇ ਦਾ ਫਾਦਰ ਤਾਂ ਟਰੱਕ ਡਰਾਈਵਰ ਸੀ।
ਜੀ।
ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜਾਇਜ਼ ਸੰਬੰਧ ਸੀਗੇ ਇਹਦੀ ਮਾਂ ਦੇ ਔਰ ਇੱਕ ਹੋਰ ਬੰਦੇ ਨਾਲ ਸੀਗੇ। ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸੰਬੰਧ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਬਜੀਤ ਸਿੰਘ, ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦਿਓਰ ਨਾਲ ਵੀ ਹੈ। ਤਾਂ ਉਸ ਕਰਕੇ ਇਹਨਾਂ ਦੀ ਆਪਸ ਵਿੱਚ ਖਹਿਬਾਜੀ 'ਚ ਉਹਦਾ ਜਿਹੜਾ।
ਆਪਸ।